ਸਤਿ ਸ਼੍ਰੀ ਅਕਾਲ, ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਚਰਨਜੀਤ ਕੌਰ। Punjab ਦੀਆਂ ਸਾਰੀਆਂ ਵੱਡੀਆਂ ਖਬਰਾਂ ਤੇ ਨਜ਼ਰ ਪਾਵਾਂਗੇ, ਪਰ ਸ਼ੁਰੂਆਤ ਦਿੱਲੀ ਤੋਂ ਕਰਾਂਗੇ, ਕਿਉਂਕਿ ਦਿੱਲੀ ਐਕਸਾਈਜ਼ ਪਾਲਿਸੀ ਘੁਟਾਲੇ ਨਾਲ ਜੁੜਿਆ ਹੋਇਆ ਮਾਮਲਾ ਹੈ ਜਿਸ ਦਾ ਸੇਕ Punjab ਤੱਕ ਵੀ ਆਉਂਦਾ ਹੈ। ਈਡੀ ਅੱਜ ਰੇਡ ਕਰ ਰਹੀ ਹੈ। ਦਿੱਲੀ ਦੇ ਵਿੱਚ ਦਸ ਥਾਵਾਂ ਤੇ ਰੇਡ ਹੋ ਰਹੀ ਹੈ ਤੇ ਜੋ ਅਰਵਿੰਦ ਕੇਜਰੀਵਾਲ ਨੇ ਉਹਨਾਂ ਦੇ ਪੀਏ ਦੇ ਟਿਕਾਣਿਆਂ ਤੇ ਵੀ ਰੇਡ ਕੀਤੀ ਜਾ ਰਹੀ ਹੈ। ਕੁੱਲ ਦਸ ਟਿਕਾਣੇ ਨੇ ਜਿੱਥੇ ਰੇਡ ਹੋ ਰਹੀ ਹੈ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਈਡੀ ਦੀ ਜਾਂਚ ਹੀ ਇੱਕ ਘੁਟਾਲਾ ਹੈ, ਨਾ ਕਿ ਈਡੀ ਕਿਸੇ ਘੁਟਾਲੇ ਦੀ ਜਾਂਚ ਕਰ ਰਹੀ ਹੈ। ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਦਰਮਿਆਨ ਇਸ ਮੁੱਦੇ ਤੇ ਸਿਆਸਤ ਦੋ ਸਾਲਾਂ ਤੋਂ ਚੱਲਦੀ ਆ ਰਹੀ ਹੈ ਤੇ ਹੁਣ ਇਸ ਮਸਲੇ ਤੇ ਹੋਰ ਸੰਜੀਦਗੀ ਹੋ ਰਹੀ ਹੈ, ਕਿਉਂਕਿ ਜਾਂਚ ਸੀਐਮ ਅਰਵਿੰਦ ਕੇਜਰੀਵਾਲ ਤੱਕ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਉਹ ਤੇ ਇੱਥੋਂ ਤੱਕ ਕਹਿ ਚੁੱਕੇ ਨੇ ਕਿ ਈਡੀ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ।
आम आदमी पार्टी के नेताओं को डराया धमकाया जा रहा है। कभी किसी के घर छापा पड़ता है, कभी किसी और के घर छापा पड़ता है। दो साल के इन्वेस्टिगेशन में अभी तक ईडी को कुछ नहीं मिला है, लेकिन दो साल में सैकड़ों रेड के बाद भी एक रुपए की भी रिकवरी ईडी नहीं कर पाई।
ਨਾ ਗਵਾਹ, ਨਾ ਸਬੂਤ ਤੇ ਨਾ ਹੀ ਇੱਕ ਰੁਪਏ ਦੀ ਰਿਕਵਰੀ, ਅਜਿਹਾ ਕਹਿਣਾ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਇਹੀ ਕਹਿ ਕੇ ਉਹ ਈਡੀ ਤੇ ਤੰਜ ਕੱਸ ਰਹੇ ਨੇ, ਸਵਾਲ ਖੜੇ ਕਰ ਰਹੇ ਨੇ।
पिछले दो साल से इसी तरह आम आदमी पार्टी के नेताओं को डराया धमकाया जा रहा है। इस तथाकथित शराब घोटाले के नाम पर कभी किसी के घर छापा पड़ता है, कभी किसी और के घर छापा पड़ता है, कभी किसी को समन आता है, कभी किसी को गिरफ्तार किया जाता है। लेकिन इस दो साल के इन्वेस्टिगेशन में अभी तक ईडी को कुछ नहीं मिला है।
ਅੱਜ ਸਾਰੀਆਂ ਸਹੂਲਤਾਂ ਬੰਦ ਹੈ, ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ।
ਸੋ ਕਈ ਭੈਣਾਂ ਭਰਾਵਾਂ ਦੀਆਂ ਸ਼ਿਕਾਇਤਾਂ ਰਹਿੰਦੀਆਂ ਸੀ ਕਿ ਸਾਡੀ ਪੈਨਸ਼ਨ ਕੱਟੀ ਗਈ ਜਾਂ ਪਿਛਲੇ ਸਮੇਂ ਦਰਮਿਆਨ ਕਿਸੇ ਦਾ ਕੋਈ ਰਾਸ਼ਨ ਕੱਟਿਆ ਗਿਆ, ਉਹ ਸਾਰਾ ਉਰੇ ਨੋਟ ਕਰਕੇ।
ਵਿਰੋਧੀਆਂ ਦੇ ਵਾਰ ਤੇ ਸਰਕਾਰ ਦੇ ਜਵਾਬ, ਸਿਆਸਤ ਭਖੀ ਹੋਈ ਹੈ। ਸੁਖਬੀਰ ਸਿੰਘ ਬਾਦਲ ਅੱਜਕੱਲ Punjab ਬਚਾਓ ਯਾਤਰਾ ਤੇ ਨਿਕਲੇ ਨੇ। ਮਾਨ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਨਾ ਧੀਆਂ ਨੂੰ ਸ਼ਗਨ, ਨਾ ਬਜ਼ੁਰਗਾਂ ਨੂੰ ਪੈਨਸ਼ਨ, ਨਾ ਬੱਚਿਆਂ ਨੂੰ ਵਜ਼ੀਫੇ। ਤਾਂ ਉਧਰ ਅੱਜ Punjab ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਹੈ ਸਰਕਾਰ ਤੁਹਾਡੇ ਦੁਆਰ, ਤੇ ਦਾਅਵਾ ਕੀਤਾ ਹੈ ਕਿ ਸਭ ਨੋਟ ਹੋ ਗਿਆ ਹੈ, ਪੈਨਸ਼ਨ ਵੀ ਮਿਲੇਗੀ ਤੇ ਰਾਸ਼ਨ ਕਾਰਡ ਵੀ ਬਣਨਗੇ।
ਅੱਜ ਸਾਰੀਆਂ ਸਹੂਲਤਾਂ ਬੰਦ ਹੈ, ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ, ਜਿਹੜੀਆਂ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕੀਤੀ ਗਈ ਹੈ, ਜਿਹੜੇ ਅਸੀਂ ਸੇਵਾ ਕੇਂਦਰ ਬਣਾਏ ਸੀ ਉਹ ਵੀ ਬੰਦ ਕਰ ਦਿੱਤੇ ਹੈ। ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ।
ਸੋ ਕਈ ਭੈਣਾਂ ਭਰਾਵਾਂ ਦੀਆਂ ਸ਼ਿਕਾਇਤਾਂ ਰਹਿੰਦੀਆਂ ਸੀ ਕਿ ਸਾਡੀ ਪੈਨਸ਼ਨ ਕੱਟੀ ਗਈ ਜਾਂ ਪਿਛਲੇ ਸਮੇਂ ਦਰਮਿਆਨ ਕਿਸੇ ਦਾ ਕੋਈ ਰਾਸ਼ਨ ਕੱਟਿਆ ਗਿਆ, ਉਹ ਸਾਰਾ ਉਰੇ ਨੋਟ ਕਰਕੇ।
Punjab ਦੇ ਵਿੱਚ ਸਿਆਸੀ ਇਲਜ਼ਾਮ ਤਰਾਸ਼ੀਆਂ ਤੇ ਬਿਆਨਬਾਜ਼ੀਆਂ ਦਾ ਦੌਰ ਖੂਬ ਭਖਿਆ ਹੋਇਆ ਹੈ। ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਬਿਕਰਮ ਸਿੰਘ ਮਜੀਠੀਆ ਦਰਮਿਆਨ ਖਹਿਬਾਜ਼ੀ ਵੱਧਦੀ ਜਾਂਦੀ ਹੈ। ਬਿਕਰਮ ਸਿੰਘ ਮਜੀਠੀਆ ਨੇ ਹੁਣ ਸੋਸ਼ਲ ਮੀਡੀਆ ਪੋਸਟ ਦੇ ਜ਼ਰੀਏ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਨੇ, ਕਰ ਲੋ ਘਿਓ ਨੂੰ ਭਾਂਡਾ। ਆਪ ਮੁਖੀ ਅਰਵਿੰਦ ਕੇਜਰੀਵਾਲ ਦੀ ਦਿਨ ਰਾਤ ਸੇਵਾ 'ਚ ਲੱਗੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ Punjab ਵਿੱਚ ਆਪਣਾ ਮਕਾਨ ਲੈਣ ਜਾਂ ਫਿਰ ਆਪਣੇ ਲਈ ਵਾਹਨ ਖਰੀਦਣ ਤੇ ਵੀ ਟੈਕਸ ਠੋਕ ਦਿੱਤਾ ਹੈ। ਪੈਸਾ ਬੈਂਕਾਂ ਦਾ, ਵਿਆਜ ਦੇਣ ਵਾਲਾ ਕਰਜ਼ਦਾਰ ਤੇ ਟੈਕਸ Punjab ਦੇ ਵਸਨੀਕਾਂ ਸਿਰ। ਹੋਮ ਲੋਨ ਅਤੇ ਵਹੀਕਲ ਲੋਨ ਤੇ ਲੱਗੀ ਸਿਫਰ ਇਸ਼ਾਰੀਆ ਪੱਚੀ ਫੀਸਦ ਦਾ ਸਟਾਂਪ ਡਿਊਟੀ। ਅੱਗੇ ਬਿਕਰਮ ਸਿੰਘ ਮਜੀਠੀਆ ਕਹਿੰਦੇ ਨੇ ਕਿ ਕੇਜਰੀਵਾਲ ਸਾਹਿਬ ਦੇ ਸਪੈਸ਼ਲ ਜੈਟ ਤੇ ਤਾਂ ਚਾਰ ਸੌ ਕਰੋੜ ਰੁਪਏ ਫੂਕ ਦਿੱਤੇ ਅਤੇ ਟੈਕਸ ਦੀ ਪੰਡ ਧਰਤੀ ਪੰਜਾਬੀਆਂ ਦੇ ਸਿਰ। ਨਹੀਂ ਰੀਸਾਂ ਤੇਰੀਆਂ ਭਗਵੰਤ ਮਾਨਾ, ਦਿਨ ਬ ਦਿਨ ਜਿਹੜੀ ਤੁਸੀਂ ਅੱਤ ਚੁੱਕੀ ਹੈ, ਲੋਕ ਵੀ ਅੱਡੀਆਂ ਚੁੱਕ ਕੇ ਦਿਨ ਉਡੀਕ ਰਹੇ ਨੇ ਚੋਣਾਂ ਵਾਲੇ, ਹਰ ਚੀਜ਼ ਦਾ ਹਿਸਾਬ ਦੇਣਗੇ। ਭਗਵੰਤ ਮਾਨ ਜੀ, ਕੁਝ ਤਾਂ ਹੋਸ਼ ਵਿੱਚ ਆਓ, ਕਿਉਂ Punjab ਤੇ ਪੰਜਾਬੀਆਂ ਨੂੰ ਡੋਬਣ ਤੇ ਤੁਲੇ ਹੋ, ਸ਼ਰਮ ਕਰੋ। ਖੈਰ, ਇਹ ਪਹਿਲੀ ਦਫਾ ਨਹੀਂ ਹੈ ਜਦੋਂ ਇਸ ਤਰ੍ਹਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਖੜੇ ਕੀਤੇ ਹੋਣ। Punjab ਸਿਰ ਲਗਾਤਾਰ ਵੱਧਦੇ ਕਰਜ਼ੇ ਦੀ ਗੱਲ ਹੋਵੇ ਜਾਂ ਫਿਰ ਹੋਰ ਮਸਲਾ, ਬਿਕਰਮ ਸਿੰਘ ਮਜੀਠੀਆ ਇਉਂ ਹੀ Punjab ਸਰਕਾਰ ਨੂੰ ਘੇਰਦੇ ਰਹਿੰਦੇ ਨੇ। ਤੇ ਹੁਣ ਗੱਲ ਕਰਦੇ ਹਾਂ Punjab ਦੀ। Punjab ਦੇ ਵਿੱਚ ਹੁਣ ਰਜਿਸਟਰੀਆਂ ਦੇ ਲਈ ਜੋ ਐਨ ਓ ਸੀ ਯਾਨੀ ਕਿ ਨੋ ਆਬਜੈਕਸ਼ਨ ਸਰਟੀਫਿਕੇਟ ਵਾਲੀ ਸ਼ਰਤ ਸੀ, ਉਹ ਹਟਾ ਦਿੱਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਐਲਾਨ ਕੀਤਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਵੇਰਵੇ ਛੇਤੀ ਹੀ ਦੇਵਾਂਗੇ, ਪਰ ਇਹ ਸ਼ਰਤ ਹਟਾਈ ਜਾਏਗੀ, ਇਹ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ। ਉਹਨਾਂ ਨੇ ਕਿਹਾ ਕਿ ਹਰ ਤਰ੍ਹਾਂ ਦੀ ਰਜਿਸਟਰੀ ਤੋਂ ਐਨ ਓ ਸੀ ਦੀ ਸ਼ਰਤ ਖਤਮ ਕਰ ਦਿੱਤੀ ਜਾਏਗੀ। ਸੋਸ਼ਲ ਮੀਡੀਆ ਅਕਾਊਂਟ ਤੇ ਉਹਨਾਂ ਨੇ ਪੋਸਟ ਪਾਈ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਇਸ ਦੇ ਨਾਲ ਰਾਹਤ ਮਿਲੇਗੀ ਤੇ ਨਾਲ ਹੀ ਜੋ ਸਰਕਾਰੀ ਖਜ਼ਾਨੇ ਦੇ ਵਿੱਚ ਜੋ ਹੈ ਉਹ ਵੀ ਵਾਧਾ ਹੋਏਗਾ। ਮੁੱਖ ਮੰਤਰੀ ਭਗਵੰਤ ਮਾਨ ਇਸ ਤੋਂ ਪਹਿਲਾਂ ਵੀ ਰਜਿਸਟਰੀਆਂ ਦੇ ਬਾਬਤ ਕਈ ਐਲਾਨ ਕਰ ਚੁੱਕੇ ਨੇ ਤਾਂ ਜੋ ਲੋਕਾਂ ਨੂੰ ਦਿੱਕਤ ਪੇਸ਼ ਨਾ ਆਵੇ। ਹੁਣ ਗੱਲ ਕਰਦੇ ਹਾਂ Punjab ਦੇ ਵਿੱਚ ਸਰੇਆਮ ਹੁੰਦੀ ਠਾਠਾ ਦੀ। ਇੱਕ ਵਾਰ ਮੁੜ ਤੋਂ ਗੋਲੀਆਂ ਚੱਲੀਆਂ, ਵਿਆਹ ਦਾ ਜਸ਼ਨ ਚੱਲ ਰਿਹਾ ਸੀ ਤੇ ਗੋਲੀਆਂ ਚਲਾਉਣ ਵਾਲਾ ਵੀ ਕੋਈ ਹੋਰ ਨਹੀਂ, ਸਰਪੰਚ ਸੀ। ਸਰੇਆਮ ਗੋਲੀਆਂ ਚਲਾਈਆਂ। ਪਠਾਨਕੋਟ ਦਾ ਇਹ ਮਾਮਲਾ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਸਰਪੰਚ ਨੇ ਗੋਲੀਆਂ ਚਲਾਈਆਂ ਆਪਣੇ ਭਰਾ ਦੇ ਵਿਆਹ ਦੇ ਵਿੱਚ। ਵੀਡੀਓ ਵਾਇਰਲ ਹੋਈ, ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਪਿੰਡ ਦੇ ਸਰਪੰਚ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਸੈਲੀਬ੍ਰੇਸ਼ਨ ਦੇ ਤੌਰ ਤੇ ਹਵਾਈ ਫਾਇਰ ਕਰ ਰਿਹਾ, ਜਿਹੜਾ ਕਿ ਕਾਨੂੰਨ ਜੁਰਮ ਆ। ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦਾ ਹਥਿਆਰ ਜਿਹੜਾ ਹੈਗਾ ਉਹ ਕਬਜ਼ੇ ਵਿੱਚ ਲੈ ਲਿਆ ਗਿਆ।
ਸਰਪੰਚ ਸਾਹਿਬ ਨੂੰ ਭਰਾ ਦੇ ਵਿਆਹ ਦਾ ਚਾਅ ਥਾਣੇ ਲੈ ਆਇਆ। ਵਿਆਹ 'ਚ ਜਸ਼ਨ ਮਨਾਇਆ ਪਰ ਮਹਿੰਗਾ ਪੈ ਗਿਆ। ਦਰਅਸਲ ਪਠਾਨਕੋਟ ਦੇ ਨਰੋਟ ਜੈਮਲ ਸਿੰਘ ਬਲਾਕ ਦੇ ਪਿੰਡ ਭਗਵਾਨਪੁਰ ਦੇ ਸਰਪੰਚ ਨੇ ਵਿਆਹ 'ਚ ਖੁਸ਼ੀ ਜਤਾਈ ਸੀ। ਦੇਖੋ ਹਵਾਈ ਫਾਇਰਿੰਗ ਕਰ ਰਹੇ ਨੇ, ਗੋਲੀਆਂ ਚਲਾਈਆਂ, ਵੀਡੀਓ ਵੀ ਬਣੀ, ਪੁਲਿਸ ਤੱਕ ਪਹੁੰਚੀ ਤੇ ਹੁਣ ਸਰਪੰਚ ਥਾਣੇ ਬੈਠੇ ਨੇ, ਐਫ ਆਈ ਆਰ ਦਰਜ ਹੋ ਗਈ ਹੈ।
ਸਤਨਾਮ ਸਿੰਘ ਜੋ ਜਿਹੜੇ ਕਿ ਭਗਵਾਨਪੁਰ ਪਿੰਡ ਦੇ ਸਰਪੰਚ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਬੇਸਿਕਲੀ ਇੱਕ ਵਿਆਹ ਦੀ ਫੰਕਸ਼ਨ ਵਿੱਚ ਜਿਹੜੇ ਹੈਗੇ ਆ ਸੈਲੀਬ੍ਰੇਸ਼ਨ ਦੇ ਤੌਰ ਤੇ ਹਵਾਈ ਫਾਇਰ ਕਰ ਰਹੇ ਆ, ਜਿਹੜਾ ਕਿ ਕਾਨੂੰਨ ਜੁਰਮ ਆ। ਇਸ ਤਰ੍ਹਾਂ ਕਰਨ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋ ਸਕਦਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਹੈਗਾ।
ਲਿਹਾਜ਼ਾ ਅਸੀਂ ਉਸ ਕੇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦਾ ਹਥਿਆਰ ਜਿਹੜਾ ਹੈਗਾ ਉਹ ਕਬਜ਼ੇ ਵਿੱਚ ਲੈ ਲਿਆ ਗਿਆ। ਇਸ ਸੰਬੰਧੀ ਅਸੀਂ ਜਿਹੜੀ ਆਰਮਜ਼ ਐਕਟ ਤੇ ਤਿੰਨ ਸੌ ਛੱਤੀ ਧਾਰਾ ਦੇ ਅਧੀਨ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਹਥਿਆਰਾਂ ਦੀ ਨੁਮਾਇਸ਼ ਅਤੇ ਊਂ ਹਵਾਈ ਫਾਇਰਿੰਗ ਕਰਨ ਤੇ Punjab 'ਚ ਪਾਬੰਦੀ ਹੈ, ਪਰ ਪਿੰਡ ਦਾ ਮੋਰੀ ਹੀ ਦੇਖੋ ਕਿਵੇਂ ਨੇਮਾਂ ਦੀਆਂ ਧੱਜੀਆਂ ਉਡਾ ਰਿਹਾ। Punjab ਪੁਲਿਸ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਗਨ ਕਲਚਰ ਦੇ ਖਿਲਾਫ ਮੁਹਿੰਮ ਛੇੜੀ ਸੀ। ਪਹਿਲਾਂ ਤਾਂ ਹਥਿਆਰਾਂ ਦੀ ਨੁਮਾਇਸ਼ ਕਰਨ ਵਾਲਿਆਂ ਤੇ ਧੜਾ ਧੜ ਪਰਚੇ ਹੋਏ, ਫਿਰ ਨੇਮ ਲਾਗੂ ਕਰਨ 'ਚ ਅਣਗਹਿਲੀਆਂ ਵੀ, ਪਰ ਇਹਨਾਂ ਦਾਅਵਿਆਂ ਦੇ ਬਾਵਜੂਦ Punjab ਦੇ ਵਿੱਚ ਸਰੇਆਮ ਗੋਲੀਬਾਰੀ ਦੇ ਕੇਸ ਆਉਂਦੇ ਹੀ ਰਹਿੰਦੇ ਨੇ, ਜੋ ਸਵਾਲ ਚੁੱਕਣ ਲਈ ਕਾਫੀ ਨੇ ਕਿ ਕਦੋਂ Punjab ਦੇ ਵਿੱਚ ਰੁਕੇਗੀ ਠਾਹ ਠਾਹ। ਅਜੇ ਦੋ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਮੈਰਿਜ ਪੈਲੇਸ 'ਚ ਗੋਲੀ ਚੱਲੀ, ਪਰਸੋਂ ਅੰਮ੍ਰਿਤਸਰ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਗੋਲੀ ਮਾਰੀ ਗਈ, ਨੌਜਵਾਨ ਦੀ ਮੌਤ ਹੋ ਗਈ ਅਤੇ ਹੁਣ ਇਹ ਵੀਡੀਓ ਸਾਹਮਣੇ ਆ ਗਈ ਹੈ। ਕਾਨੂੰਨ ਆਪਣਾ ਕੰਮ ਕਰੇਗਾ, ਇਹ ਦਲੀਲ ਪੁਲਿਸ ਵੀ ਦਿੰਦੀ ਹੈ ਤੇ ਸਰਕਾਰ ਵੀ, ਪਰ ਇਸ ਤਰ੍ਹਾਂ ਦੇ ਨਾਲ ਖਤਰਨਾਕ ਹਥਿਆਰਾਂ ਦਾ ਇਸਤੇਮਾਲ ਕਰਕੇ ਆਪਣੀ ਅਤੇ ਆਲੇ ਦੁਆਲੇ ਦੇ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪਾਉਣ ਤੋਂ ਪਹਿਲਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ। ਵੈਸੇ ਇਹ ਕੋਈ ਇੱਕ ਮਾਮਲਾ ਨਹੀਂ ਹੈ, ਅਜੇ ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਲੁਧਿਆਣਾ ਦੇ ਵਿੱਚ ਵੀ ਗੋਲੀ ਚੱਲੀ ਸੀ। ਵਿਆਹ ਦੇ ਵਿੱਚ ਚੱਲੀ ਗੋਲੀ ਨਾਲ ਇੱਕ ਨੌਜਵਾਨ ਜ਼ਖਮੀ ਹੋ ਗਿਆ ਸੀ। ਫਿਰ ਪੁਲਿਸ ਨੇ ਕਿਹਾ ਕਿ ਸਖਤੀ ਕੀਤੀ ਜਾਏਗੀ, ਮੈਰਿਜ ਪੈਲੇਸ ਦੇ ਵਿੱਚ ਹਥਿਆਰ ਨਹੀਂ ਲਿਜਾਏ ਜਾ ਸਕਦੇ। ਪਰ ਜਦੋਂ Punjab ਦੇ ਵਿੱਚ ਸਖਤ ਨੇਮ ਨੇ ਕਿ ਹਥਿਆਰਾਂ ਦੀ ਨੁਮਾਇਸ਼ ਵੀ ਨਹੀਂ ਕੀਤੀ ਜਾ ਸਕਦੀ, ਫਿਰ ਸਰੇਆਮ ਗੋਲੀਆਂ ਕਿਵੇਂ ਚੱਲਦੀਆਂ ਨੇ? ਇੱਥੇ ਸਮਾਜਿਕ ਪੱਖੋਂ ਵੀ ਸੋਚਣਾ ਹੋਏਗਾ ਕਿ ਕਿਉਂ ਸਰੇਆਮ ਫਾਇਰਿੰਗ ਕੀਤੀ ਜਾਂਦੀ ਹੈ, ਖਤਰਨਾਕ ਹਥਿਆਰ ਰੱਖੇ ਜਾਂਦੇ ਨੇ, ਆਪਣੀ ਤੇ ਆਪਣਿਆਂ ਦੇ ਨਾਲ ਜੋ ਮੌਜੂਦ ਲੋਕ ਹੁੰਦੇ ਨੇ ਉਹ ਉਹਨਾਂ ਦੀ ਜਾਨ ਵੀ ਖਤਰੇ 'ਚ ਪਾਈ ਜਾਂਦੀ ਹੈ। ਤੇ ਹੁਣ ਜਾਂਦੇ ਜਾਂਦੇ ਗੱਲ ਕਰਾਂਗੇ ਮੌਸਮ ਦੀ। ਮੌਸਮ ਬਦਲ ਗਿਆ, ਧੁੰਦ ਗੜਿਆਂ ਤੋਂ ਬਾਅਦ ਹੁਣ Punjab ਦੇ ਵਿੱਚ ਧੁੱਪ ਖਿੜ ਆਈ ਹੈ, ਕਿਉਂਕਿ ਵੈਸਟਰਨ ਡਿਸਟਰਬੈਂਸ ਦਾ ਅਸਰ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਗਿਆ। Punjab, ਹਰਿਆਣਾ, ਹਿਮਾਚਲ ਦੇ ਵਿੱਚ ਇਹ ਅਸਰ ਖਤਮ ਹੋ ਗਿਆ। ਇਸੇ ਲਈ ਜੰਮੂ ਕਸ਼ਮੀਰ ਦੇ ਵਿੱਚ ਤਾਂ ਵੱਧ ਬਰਫ਼ਬਾਰੀ ਹੋਈ ਹੈ, ਪਰ Punjab ਦੇ ਵਿੱਚ ਸੋਹਣੀ ਧੁੱਪ ਖਿੜੀ ਰਹੀ। ਇਸੇ ਨਾਲ ਮੈਨੂੰ ਦਿਓ ਇਜਾਜ਼ਤ। ਪਰ ਦੇਸ਼, ਦੁਨੀਆ ਤੇ Punjab ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ A B P Sanjha.